ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅਕਸਰ ਹੀ ਲੋਕ ਮੈਨੂੰ ਕਮੈਂਟ ਕਰਦੇ ਨੇ ਕਿ ਬਾਈ, ਤੁਸੀਂ ਜ਼ੀਰੋ ਸਬਸਕ੍ਰਾਈਬਰ ਤੋਂ 6 ਲੱਖ ਸਬਸਕ੍ਰਾਈਬਰ, ਉਹ ਵੀ ਘੱਟ ਸਮੇਂ ਦੇ ਵਿੱਚ ਕਿਵੇਂ ਪੂਰੇ ਕੀਤੇ? ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ YouTube ਨਾਲ ਰਿਲੇਟਡ ਪੂਰੀ ਜਾਣਕਾਰੀ ਦੇਵਾਂਗੇ ਕਿ ਕਿੱਦਾਂ ਮੈਂ YouTube ਤੇ ਗਰੋ ਕੀਤਾ ਤੇ ਕਿੱਦਾਂ ਤੁਸੀਂ ਵੀ YouTube ਤੇ ਗਰੋ ਕਰ ਸਕਦੇ ਹੋ, ਕਿਵੇਂ ਤੁਸੀਂ as a full time YouTube ਨੂੰ ਕਰ ਸਕਦੇ ਹੋ ਤੇ YouTube ਤੋਂ ਪੈਸੇ ਕਮਾ ਸਕਦੇ ਹੋ। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਪੂਰੀ ਜੈਨੂਅਨ ਜਾਣਕਾਰੀ ਦੇਵਾਂਗੇ। ਜਿਹੜੇ ਲੋਕ ਤੁਹਾਡੇ ਤੋਂ ਪੈਸੇ ਲੈ ਕੇ ਵੀ ਤੁਹਾਨੂੰ ਸਹੀ ਜਾਣਕਾਰੀ ਨਹੀਂ ਦਿੰਦੇ, ਤੇ ਅਸੀਂ ਤੁਹਾਨੂੰ ਉਹ ਪੂਰੀ ਜਾਣਕਾਰੀ ਦੇਵਾਂਗੇ। ਸੋ ਦੋਸਤੋ, ਅੱਜ ਦੀ ਇਹ ਪਹਿਲੀ ਵੀਡੀਓ ਹੈ ਤੇ ਪਹਿਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ YouTube channel create ਕਰਨਾ ਦੱਸਾਂਗੇ ਕਿ YouTube channel ਕਿੱਦਾਂ ਕ੍ਰੀਏਟ ਕੀਤਾ ਜਾਂਦਾ ਹੈ ਤੇ ਕਿੱਦਾਂ ਤੁਸੀਂ ਉਹਨੂੰ ਗਰੋ ਕਰ ਸਕਦੇ ਹੋ। ਸੋ ਦੋਸਤੋ, ਜੇ ਤੁਹਾਡਾ ਇਸ ਤੋਂ ਪਹਿਲਾਂ ਕੋਈ ਚੈਨਲ ਹੈ ਤਾਂ ਤੁਸੀਂ ਇਸ ਚੈਨਲ ਦੀ ਸੈਟਿੰਗ ਦੇ ਮੁਤਾਬਕ ਆਪਣੇ ਉਸ ਚੈਨਲ ਦੀ ਸੈਟਿੰਗ ਕਰ ਸਕਦੇ ਹੋ, ਤੇ ਨਹੀਂ ਤੁਸੀਂ ਆਪਣਾ ਚੈਨਲ ਕੋਈ ਨਿਊ ਵੀ ਬਣਾ ਸਕਦੇ ਹੋ ਜੇ ਤੁਹਾਡੇ ਉੱਥੇ ਕੋਈ ਜ਼ਿਆਦਾ ਸਬਸਕ੍ਰਾਈਬਰ ਨਹੀਂ ਹੈ। ਸੋ ਦੋਸਤੋ, ਵੀਡੀਓ ਨੂੰ ਪੂਰੀ ਵੇਖਿਓ ਤੇ ਅੰਤ ਤੱਕ ਵੇਖਿਓ। ਜੇ ਤੁਸੀਂ ਪੂਰੀ ਵੀਡੀਓ ਵੇਖ ਲਈ ਤਾਂ ਸਮਝ ਲਓ ਤੁਸੀਂ YouTube ਤੇ ਗਰੋ ਕਰ ਚੁੱਕੇ ਹੋ। ਸੋ ਦੋਸਤੋ, ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿ YouTube channel ਕਿੱਦਾਂ ਬਣਾਇਆ ਜਾਂਦਾ ਹੈ। ਵੀਡੀਓ ਦੇ ਵਿੱਚ ਬਣੇ ਰਹੋ। ਸੋ ਦੋਸਤੋ, YouTube channel ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਜਾਣਾ Chrome ਦੇ ਵਿੱਚ। Chrome ਦੇ ਵਿੱਚ ਜਾ ਕੇ ਤੁਸੀਂ ਸਰਚ ਕਰਨਾ ਹੈ youtube.com, ਠੀਕ ਹੈ ਜੀ। youtube.com ਭਰ ਕੇ ਤੁਸੀਂ YouTube ਦਾ ਇੰਟਰਫੇਸ ਤੁਹਾਡੇ ਕੋਲ ਖੁੱਲ੍ਹ ਜਾਣਾ, YouTube ਖੁੱਲ੍ਹ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਉੱਪਰ 3 ਡਾਟ ਜਿਹੜੇ ਤੁਹਾਨੂੰ ਵਿਖਾਈ ਦੇ ਰਹੇ ਹੈ, ਇਹ ਤੇ ਕਲਿੱਕ ਕਰਨਾ, ਇਹਨੂੰ ਡੈਸਕਟਾਪ ਕਰ ਲੈਣਾ, ਠੀਕ ਹੈ। ਡੈਸਕਟਾਪ ਕਰਨ ਤੋਂ ਬਾਅਦ ਤੁਸੀਂ ਸਾਈਡ ਤੇ ਤੁਹਾਨੂੰ ਇੱਕ DP ਵਿਖਾਈ ਦਊਗੀ, ਤੁਸੀਂ ਉਸ DP ਦੇ ਉੱਤੇ ਕਲਿੱਕ ਕਰਨਾ ਜੀ। ਆਹ DP ਵਿਖਾਈ ਦੇ ਰਹੀ ਹੈ ਨਾ ਜਿਹੜੀ ਇਹ, ਇੱਥੋਂ ਤੁਸੀਂ ਹੁਣ ਤੁਸੀਂ ਕੀ ਕਰਨਾ ਹੈ, ਇੱਥੋਂ ਤੁਸੀਂ ਸਵਿਚ ਤੇ ਜਾ ਕੇ ਆਪਣਾ ਜਿਹੜਾ ਵੀ ਅਕਾਊਂਟ ਤੇ ਤੁਸੀਂ YouTube channel ਬਣਾਉਣਾ ਉਹ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਸਿਲੈਕਟ ਕਰ ਲਿਆ, ਉਸ ਤੋਂ ਬਾਅਦ ਤੁਸੀਂ DP ਤੇ ਹੱਥ ਮਾਰਨਾ, DP ਤੇ ਜਾ ਕੇ ਫਿਰ ਤੁਸੀਂ ਸੈਟਿੰਗ ਦੀ ਆਪਸ਼ਨ ਦੱਬਣੀ ਹੈ। ਸੈਟਿੰਗ ਦੀ ਆਪਸ਼ਨ ਜਦੋਂ ਖੁੱਲ੍ਹ ਗਈ, ਉਸ ਤੋਂ ਬਾਅਦ ਤੁਹਾਡੇ ਕੋਲ ਇਦਾਂ ਫੀਚਰ ਆ ਜਾਣਾ, ਜਿੱਥੇ ਹੁਣ ਉੱਪਰ ਦਿਖਾਈ ਦੇ ਰਿਹਾ ਚੈਨਲ ਸਟੇਟਸ ਐਂਡ ਫੀਚਰ। ਉਸ ਤੋਂ ਬਾਅਦ ਦਿਖਾਈ ਦੇ ਰਿਹਾ add or manage your channel. ਇੱਥੇ ਤੁਹਾਡੇ ਕੋਲ create your new channel ਵੀ ਆਊਗਾ, ਆਪਸ਼ਨ ਆ ਸਕਦੀ ਹੈ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ 2 ਨੰਬਰ ਤੇ ਕਲਿੱਕ ਕਰ ਦੇਣਾ, ਜੋ ਵੀ ਤੁਹਾਡੇ ਕੋਲ ਆਵੇ ਤੁਸੀਂ 2 ਨੰਬਰ ਤੇ ਹੀ ਕਲਿੱਕ ਕਰਨਾ। ਹੁਣ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਇੱਥੇ ਤੁਹਾਡੇ ਕੋਲੇ ਇੱਕ ਆਪਸ਼ਨ ਆ ਗਈ ਕ੍ਰੀਏਟ ਚੈਨਲ ਦੀ, ਠੀਕ ਹੈ ਜੀ। ਜਦੋਂ ਤੁਸੀਂ ਕ੍ਰੀਏਟ ਚੈਨਲ ਦੱਬਤਾ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਆਪਣਾ ਨਾਮ ਭਰ ਦੇਣਾ। ਮੈਂ ਮੰਨ ਲਓ ਭਰਤਾ ਪੂਲਾ ਪਿੰਡ, ਠੀਕ ਹੈ ਜੀ। ਪੂਰਾ ਪਿੰਡ ਭਰ ਕੇ ਮੈਂ ਟਿਕ ਮਾਰਕ ਕਰ ਦੂੰਗਾ ਇੱਥੇ, ਠੀਕ ਹੈ ਜੀ। ਟਿਕ ਮਾਰਕ ਕਰ ਦੇਣਾ। ਮੇਰੇ ਕੋਲੇ ਪਹਿਲਾਂ ਚੈਨਲ ਬਣਿਆ ਹੋਇਆ, ਜਦੋਂ ਟਿਕ ਮਾਰਕ ਕਰਤੀ ਤਾਂ ਤੁਹਾਡੇ ਕੋਲੇ ਕਿੱਦਾਂ ਦਾ ਇੰਟਰਫੇਸ ਖੁੱਲ੍ਹਣਾ ਆਹ ਤੁਸੀਂ ਦੇਖੀ ਚੱਲਿਓ। ਤੁਹਾਡੇ ਕੋਲੇ ਜਮਾਂ ਐਦਾਂ ਦਾ ਇੰਟਰਫੇਸ ਖੁੱਲੂਗਾ, ਜਮਾਂ ਸੇਮ, ਠੀਕ ਹੈ ਜੀ। ਜਦੋਂ ਤੁਸੀਂ ਕਲਿੱਕ ਕਰਤਾ, ਹੁਣ ਇਸ ਤੋਂ ਬਾਅਦ ਤੁਹਾਡਾ ਅਗਲਾ ਪ੍ਰੋਸੈਸ ਸ਼ੁਰੂ ਹੁੰਦਾ। ਹੁਣ ਤੁਸੀਂ ਜਾਣਾ ਕਸਟਮਾਈਜ਼ ਚੈਨਲ ਤੇ। ਆਹ ਤੁਸੀਂ ਦੇਖ ਸਕਦੇ ਹੋ ਨਾ ਕਸਟਮਾਈਜ਼ ਲਿਖਿਆ ਹੋਇਆ, ਜ਼ੂਮ ਕਰਕੇ ਸ਼ਾਇਦ ਜ਼ੂਮ ਨਹੀਂ ਹੁੰਦਾ। ਕਸਟਮਾਈਜ਼ ਚੈਨਲ ਤੇ ਜਾ ਕੇ ਤੁਸੀਂ ਕਲਿੱਕ ਕਰਨਾ ਤੇ ਤੁਸੀਂ ਰਿਟਰਨ ਟੂ ਸਟੂਡੀਓ ਖੋਲ੍ਹ ਦੇਣਾ। ਸਵਿਚ ਅਕਾਊਂਟ ਨਹੀਂ ਕਰਨਾ, ਰਿਟਰਨ ਟੂ ਸਟੂਡੀਓ। ਹਰੇਕ ਬੰਦੇ ਕੋਲੇ ਅਲੱਗ-ਅਲੱਗ ਇੰਟਰਫੇਸ ਖੁੱਲ੍ਹਦਾ ਹੁੰਦਾ, ਇਸ ਕਰਕੇ ਘਬਰਾਇਓ ਨਾ, ਤੁਸੀਂ ਸਿਰਫ ਸਟੂਡੀਓ ਦੇ ਵਿੱਚ ਜਾਣਾ। ਕਈ ਵਾਰ ਕਿਸੇ ਕੋਲ ਇਹ ਆਪਸ਼ਨ ਆਉਂਦੀ ਵੀ ਨਹੀਂ। ਹੁਣ ਤੁਹਾਡੇ ਕੋਲੇ ਆ ਗਿਆ welcome to YouTube studio. ਸੋ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਤੁਹਾਡੇ ਕੋਲੇ ਨਾ ਆਹ ਇੱਕ ਇੰਟਰਫੇਸ ਖੁੱਲ੍ਹ ਜੂਗਾ। ਆਹ ਦੇਖ ਸਕਦੇ ਹੋ ਤੁਸੀਂ ਸਾਈਡ ਤੇ, ਆਹ ਜਿਹੜਾ ਜਿੱਥੇ ਮੈਂ ਟਿਕ ਮਾਰਕ ਕੀਤਾ, ਤੁਸੀਂ ਇੱਥੇ ਕਲਿੱਕ ਕਰਨਾ, ਠੀਕ ਹੈ ਜੀ। ਟਿਕ ਮਾਰਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਆਹ ਇੰਟਰਫੇਸ ਖੁੱਲ੍ਹ ਗਿਆ। ਉਸ ਤੋਂ ਬਾਅਦ ਤੁਸੀਂ ਆਣਾ ਬ੍ਰਾਂਡਿੰਗ 'ਚ। ਬ੍ਰਾਂਡਿੰਗ ਦੇ ਵਿੱਚ ਜਾ ਕੇ ਤੁਸੀਂ ਆਪਣੀ ਜੋ ਵੀ ਪ੍ਰੋਫਾਈਲ ਬਣਾਈ ਹੈ ਉਹ ਤੁਸੀਂ ਪ੍ਰੋਫਾਈਲ ਇੱਥੇ ਅਪਡੇਟ ਕਰਨੀ ਹੈ, ਮਤਲਬ ਜੋ ਤੁਸੀਂ ਚੈਨਲ ਦਾ ਲੋਗੋ ਵਗੈਰਾ ਬਣਾਇਆ ਹੋਇਆ। ਹੁਣ ਮੈਂ ਇੱਥੇ ਅਪਲੋਡ ਤੇ ਕਲਿੱਕ ਕਰ ਦਿੰਦਾ। ਅਪਲੋਡ ਤੇ ਕਲਿੱਕ ਕਰਨ ਤੋਂ ਬਾਅਦ ਮੈਂ ਜਾਊਂਗਾ ਜਿੱਥੇ ਮੇਰੇ ਲੋਗੋ ਵਗੈਰਾ ਬਣਾਏ ਪਏ ਨੇ, ਮੈਂ ਉੱਥੇ ਜਾਊਂਗਾ। ਹੁਣ ਤੁਸੀਂ ਇੱਥੋਂ ਆਪਣਾ ਲੋਗੋ ਸਿਲੈਕਟ ਕਰ ਲੈਣਾ ਜੋ ਤੁਸੀਂ ਲੋਗੋ ਲਗਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਲੋਗੋ ਸਿਲੈਕਟ ਹੋ ਗਿਆ ਜਦੋਂ ਤੁਹਾਡਾ, ਉਸ ਤੋਂ ਬਾਅਦ ਤੁਸੀਂ ਜਾਣਾ ਬੈਨਰ ਤੇ ਜਾਣਾ ਤੁਸੀਂ, ਠੀਕ ਹੈ ਜੀ। ਉਸ ਤੋਂ ਬਾਅਦ ਜਾਣਾ ਤੁਸੀਂ ਬੈਨਰ ਤੇ। ਮੇਰਾ ਫੋਨ ਥੋੜ੍ਹਾ ਲੋਡ ਲੈ ਰਿਹਾ ਇਸ ਕਰਕੇ। ਹੁਣ ਤੁਸੀਂ ਜਾਣਾ ਬੈਨਰ ਤੇ, ਜਿਹੜਾ ਪਿੱਛੇ ਵੀਡੀਓ ਦੇ ਪਿੱਛੇ ਬੈਨਰ ਵਿਖਾਈ ਦੇ ਰਿਹਾ ਹੁੰਦਾ ਨਾ, ਬੈਨਰ ਵੀ ਸਿਲੈਕਟ ਕਰ ਲੈਣਾ ਜਿੱਥੇ ਤੁਹਾਡਾ ਬੈਨਰ ਪਿਆ। ਆਹ ਮੇਰੇ ਕੋਲ ਇੱਕ ਬੈਨਰ ਪਿਆ, ਹੁਣ ਇਹਦਾ ਨਾਮ ਤਾਂ ਵੱਖਰਾ ਹੈ, ਪਰ ਵੈਸੇ ਹੀ ਮੈਂ ਤੁਹਾਨੂੰ ਐਕਸਪੈਰੀਮੈਂਟ ਵਾਸਤੇ ਸਿਖਾ ਰਿਹਾ ਕਿ ਕਿੱਦਾਂ ਤੁਸੀਂ ਬੈਨਰ ਲਗਾਉਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਕਰ ਦੇਣਾ ਪਬਲਿਸ਼, ਠੀਕ ਹੈ ਜੀ। ਪਬਲਿਸ਼ ਜਦੋਂ ਹੋ ਗਿਆ ਚੈਨਲ, ਉੱਪਰ ਤੁਸੀਂ ਦੇਖ ਰਹੇ ਹੋ ਨਾ ਇੱਥੇ ਆਪਸ਼ਨ ਆ ਰਹੀ ਸੀ ਪਬਲਿਸ਼ ਦੀ, ਇੱਥੇ ਤੁਸੀਂ ਪਬਲਿਸ਼ ਤੇ ਕਲਿੱਕ ਕਰ ਦੇਣਾ ਤੇ ਚੈਨਲ ਆਪਣੇ ਆਪ ਪਬਲਿਸ਼ ਹੋ ਜਾਣਾ। ਉਸ ਤੋਂ ਬਾਅਦ ਤੁਸੀਂ ਜਾਣਾ ਹੈ, ਆਹ ਨੀਚੇ ਜਿਹੜੀ ਸੈਟਿੰਗ ਵਿਖਾਈ ਦੇ ਰਹੀ ਨਾ ਤੁਹਾਨੂੰ, ਆਹ ਨੀਚੇ ਇੱਕ ਸੈਟਿੰਗ ਵਿਖਾਈ ਦੇ ਰਹੀ ਹੋਊਗੀ ਤੁਹਾਨੂੰ, ਇੱਥੇ ਜਾਣਾ ਤੁਸੀਂ, ਸੈਟਿੰਗ ਤੇ ਕਲਿੱਕ ਕਰ ਦੇਣਾ ਜੀ। ਉਸ ਤੋਂ ਬਾਅਦ ਇਹ ਜਿਹੜੀ ਸੈਟਿੰਗ ਹੈ ਇਹ ਬਹੁਤ ਜ਼ਰੂਰੀ ਸੈਟਿੰਗ ਹੈ, ਇਸ ਕਰਕੇ ਇਹਨੂੰ ਧਿਆਨ ਨਾਲ ਵੇਖਿਓ। ਹੁਣ ਇੱਥੇ ਤੁਹਾਨੂੰ ਫੀਚਰ ਦਿਖਾਈ ਦੇ ਰਹੇ ਹੋਣਗੇ, ਆਹ ਚੈਨਲ ਦਾ ਇੱਕ ਫੀਚਰ ਵਿਖਾਈ ਦੇ ਰਿਹਾ ਹੋਊਗਾ ਤੁਹਾਨੂੰ, ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾ ਦਿੰਦਾ ਚੈਨਲ। ਉਹ ਤੋਂ ਬਾਅਦ ਅਪਲੋਡ ਡਿਫਾਲਟ 'ਚ ਆ ਗਿਆ, ਠੀਕ ਹੈ ਜੀ। ਇਹ ਦੋਨਾਂ ਦੇ ਵਿੱਚ ਆਪਾਂ ਸੈਟਿੰਗ ਕਰਨੀ ਹੈ। ਚੈਨਲ ਦੇ ਵਿੱਚ ਜਾਣਾ ਪਹਿਲਾਂ ਆਪਾਂ, ਠੀਕ ਹੈ। ਚੈਨਲ ਦੇ ਵਿੱਚ ਜਾ ਕੇ ਇੱਥੇ ਤੁਸੀਂ ਦੇਖ ਸਕਦੇ ਹੋ ਕੰਟਰੀ ਆਫ ਰੈਜ਼ੀਡੈਂਸ, ਆਪਾਂ ਕਿੱਥੇ ਰਹਿੰਦੇ ਹਾਂ, ਠੀਕ ਹੈ ਜੀ। ਇਹ ਆਪਾਂ ਸਿਲੈਕਟ ਕਰਨਾ ਇੱਥੇ, ਅਸੀਂ ਰਹਿੰਦੇ ਹਾਂ ਇੰਡੀਆ ਦੇ ਵਿੱਚ।
ਆਪਾਂ ਇੰਡੀਆ ਦੇ ਵਿੱਚ ਰਹਿੰਦੇ ਹਾਂ, ਇੱਥੋਂ ਇੰਡੀਆ ਸਿਲੈਕਟ ਕਰ ਲੈਣਾ ਤੁਸੀਂ। ਇੰਡੀਆ ਸਿਲੈਕਟ ਕਰਨ ਤੋਂ ਬਾਅਦ ਇੱਥੇ ਤੁਸੀਂ ਕੀਵਰਡ ਲਾਉਣੇ ਆ। ਮੰਨ ਲਓ ਮੇਰੇ ਚੈਨਲ ਦਾ ਨਾਮ ਸੀ ਪੂਲਾ, ਪਿੰਡ ਪੂਲਾ, ਪਿੰਡ ਪੂਲਾ, ਠੀਕ ਹੈ ਜੀ। ਪਿੰਡ ਪੂਲਾ ਲਾ ਕੇ ਤੁਸੀਂ ਇਹਨੂੰ ਐਦਾਂ ਕਰ ਦੇਣਾ, ਪਿੰਡ ਪੂਲਾ, ਫਿਰ ਪੂਲਾ ਵੀ ਭਰ ਸਕਦੇ ਤੁਸੀਂ। ਮਤਲਬ ਕੋਈ ਜਿੱਦਾਂ ਵੀ ਸਰਚ ਕਰੂਗਾ ਤੁਹਾਡਾ ਚੈਨਲ ਉੱਥੇ ਟੌਪ ਤੇ ਆ ਜਾਇਆ ਕਰਨਾ, ਠੀਕ ਹੈ। ਇੱਥੇ ਕਈ ਤਰੀਕੇ ਨਾਲ ਤੁਸੀਂ ਕੀਵਰਡ ਲਾ ਦੇਣਾ, ਅਲੱਗ-ਅਲੱਗ ਤਰੀਕੇ ਨਾਲ ਤੁਸੀਂ। ਮੰਨ ਲਓ ਇਹਨੂੰ ਸੇਵ ਕਰ ਦੇਣਾ। ਹੁਣ ਸੇਵ ਕਰਨ ਤੋਂ ਬਾਅਦ ਫਿਰ ਤੋਂ ਤੁਸੀਂ ਇੱਥੇ ਹੀ ਜਾਣਾ, ਇਹ ਸੈਟਿੰਗ 'ਤੇ ਜਾਣਾ, ਠੀਕ ਹੈ ਜੀ। ਚੈਨਲ 'ਤੇ ਜਾ ਕੇ ਤੁਸੀਂ ਹੁਣ ਐਡਵਾਂਸ ਸੈਟਿੰਗ ਦੇ ਵਿੱਚ ਚਲੇ ਜਾਣਾ। ਐਡਵਾਂਸ ਸੈਟਿੰਗ ਦੇ ਵਿੱਚ ਜਾ ਕੇ ਤੁਸੀਂ ਆਹ ਇੱਕ ਸੈਟਿੰਗ ਕਰਨੀ ਆ, ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਜੀ, ਇੱਥੇ ਤੁਹਾਡੇ ਕੰਟੈਂਟ ਬਾਰੇ ਪੁੱਛ ਰਿਹਾ ਹੈ, ਠੀਕ ਹੈ, ਕਿ ਜਿਹੜਾ ਤੁਹਾਡਾ ਚੈਨਲ ਹੈ ਕਿ ਉਹ 18 ਤੋਂ ਪਲੱਸ ਵਾਲਿਆਂ ਵਾਸਤੇ ਹੈ ਜਾਂ 18 ਸਾਲ ਦੀ ਉਮਰ ਤੋਂ ਘੱਟ ਵਾਲਿਆਂ ਵਾਸਤੇ, ਮਤਲਬ ਬੱਚਿਆਂ ਵਾਲਾ ਹੈ ਜਾਂ ਵੱਡਿਆਂ ਵਾਲਾ। ਆਪਣਾ ਚੈਨਲ ਨਹੀਂ ਹੈਗਾ ਜੀ ਇੱਥੇ ਬੱਚਿਆਂ ਵਾਲਾ, ਆਪਾਂ ਕਰ ਦੇਣਾ ਨੋ, ਵੀ ਸਾਡਾ ਚੈਨਲ ਬੱਚਿਆਂ ਵਾਲਾ ਨਹੀਂ ਹੈ। ਉਸ ਤੋਂ ਬਾਅਦ ਕਰ ਦੇਣਾ ਤੁਸੀਂ ਸੇਵ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜਾਣਾ ਫਿਰ ਤੋਂ ਸੈਟਿੰਗ ਦੇ ਵਿੱਚ। ਸੈਟਿੰਗ ਦੇ ਵਿੱਚ ਜਾ ਕੇ ਚੈਨਲ ਹੀ ਫੇਰ ਦੱਬਣਾ ਤੁਸੀਂ। ਚੈਨਲ ਦੇ ਵਿੱਚ ਜਾ ਕੇ ਜਾਣਾ ਤੁਸੀਂ ਫੀਚਰ ਐਲੀਜੀਬਿਲਿਟੀ 'ਤੇ। ਉਸ ਤੋਂ ਬਾਅਦ ਤੁਸੀਂ ਕਰ ਦੇਣਾ ਫੀਚਰ ਦੇ ਵਿੱਚ, ਆਹ ਦੇਖੋ ਵੈਰੀਫਾਈ ਨੰਬਰ ਨਾਲ ਵੈਰੀਫਾਈ ਕਰਨਾ ਚੈਨਲ ਆਪਣਾ, ਨੰਬਰ ਵੈਰੀਫਾਈ ਕਰਨਾ ਆਪਾਂ। ਦੇਖਦੇ ਹਾਂ ਮੇਰੇ ਨੰਬਰ ਨਾਲ ਸ਼ਾਇਦ ਹੋ ਜੇ ਤਾਂ ਹੋ ਜੇ। ਤੁਹਾਨੂੰ ਦਿਖਾਉਣਾ ਕਰਕੇ ਕਿ ਕਿੱਦਾਂ ਤੁਸੀਂ ਵੈਰੀਫਾਈ ਕਰ ਸਕਦੇ ਹੋ ਆਪਣੇ ਚੈਨਲ ਨੂੰ। ਹੁਣ ਦੋਸਤੋ ਤੁਸੀਂ ਆਪਣੇ ਨੰਬਰ ਦੇ ਨਾਲ ਆਪਣੇ ਚੈਨਲ ਨੂੰ ਵੈਰੀਫਾਈ ਕਰਨਾ। ਸੋ ਮੈਂ ਆਪਣਾ ਨੰਬਰ ਭਰ ਦਿੰਦਾ। ਲਓ ਜੀ, ਮੈਂ ਆਪਣਾ ਨੰਬਰ ਭਰਤਾ। ਉਸ ਤੋਂ ਬਾਅਦ ਮੈਂ ਇਹਨੂੰ ਕਰ ਦੇਣਾ ਨੈਕਸਟ। ਲਓ ਜੀ, ਹੁਣ ਆਪਣੇ ਕੋਲੇ ਨਾ ਇੱਕ OTP receive ਹੋਊਗਾ, OTP ਆਊਗਾ ਇੱਕ 6 ਅੱਖਰਾਂ ਦਾ OTP ਆ ਗਿਆ ਤੇ ਆਪਾਂ ਇਹਨੂੰ ਭਰ ਦਿੰਨੇ ਹਾਂ ਜੀ, ਠੀਕ ਹੈ ਜੀ। ਲਓ ਜੀ, ਆਪਣਾ ਹੁਣ ਜਿਹੜਾ ਚੈਨਲ ਸੀਗਾ ਉਹ ਨੰਬਰ ਦੇ ਨਾਲ ਵੈਰੀਫਾਈ ਵੀ ਹੋ ਗਿਆ। ਇਹਦੇ ਕਈ ਫਾਇਦੇ ਹੁੰਦੇ ਨੇ, ਤੁਹਾਡੇ ਚੈਨਲ ਨੂੰ ਕੋਈ ਛੇਤੀ ਛੇਤੀ ਹੈਕ ਨਹੀਂ ਕਰ ਸਕਦਾ, ਤੁਹਾਡੇ ਨੰਬਰ ਦੇ ਨਾਲ ਹੀ ਸਾਰੀਆਂ ਚੀਜ਼ਾਂ ਲਿੰਕ ਹੁੰਦੀਆਂ ਨੇ। ਹੁਣ ਤੁਹਾਡਾ ਚੈਨਲ ਜੀ ਬਣ ਕੇ ਤਿਆਰ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਕ ਹੋਰ ਸੈਟਿੰਗ ਕਰਨੀ ਹੈ ਜਿਹੜੀ ਬਹੁਤ ਜ਼ਰੂਰੀ ਸੈਟਿੰਗ ਹੈ, ਜਿਹੜੇ ਬਹੁਤ ਬੰਦੇ ਸੈਟਿੰਗ ਨਹੀਂ ਕਰਦੇ ਉਹ। ਉਸ ਤੋਂ ਬਾਅਦ ਤੁਸੀਂ ਸਟੂਡੀਓ ਦੇ ਵਿੱਚ ਫਿਰ ਤੋਂ ਚਲੇ ਜਾਣਾ, ਠੀਕ ਹੈ। ਸਟੂਡੀਓ ਦੇ ਵਿੱਚ ਫਿਰ ਤੋਂ ਚਲੇ ਜਾਣਾ, ਕਸਟਮਾਈਜ਼ ਚੈਨਲ 'ਚ ਜਾਣਾ ਤੁਸੀਂ ਫਿਰ ਤੋਂ, ਉਵੇਂ ਹੀ ਸੈਟਿੰਗ ਖੋਲ੍ਹਣੀ ਹੈ ਜਿਵੇਂ ਪਹਿਲਾਂ ਤੁਸੀਂ ਸੈਟਿੰਗ ਖੋਲ੍ਹੀ ਸੀਗੀ, ਬਿਲਕੁਲ ਉੱਦਾਂ ਹੀ।
ਲਓ ਜੀ, ਸੈਟਿੰਗ ਦੇ ਵਿੱਚ ਗਏ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਹੁਣ ਅਸੀਂ ਅਗਲੇ ਫੀਚਰ ਦੀ ਜਿਹੜੀ ਸੈਟਿੰਗ ਕਰਨੀ ਆ, ਅਸੀਂ ਆਪਣੇ ਚੈਨਲ ਦੀ ਕੈਟਾਗਰੀ ਬਾਰੇ ਦੱਸਣਾ, ਵੀਡੀਓ ਦੇ ਲੈਂਗੁਏਜ ਬਾਰੇ ਦੱਸਣਾ, ਸਾਰਾ ਕੁਝ ਦੱਸਾਂਗੇ ਆਪਾਂ। ਠੀਕ ਹੈ ਜੀ। ਚੈਨਲ ਦੀ ਜਿਹੜੀ ਸੈਟਿੰਗ ਸੀਗੀ ਉਹ ਸਾਰੀ ਹੋ ਗਈ। ਅਗਲੀਆਂ ਆਪਾਂ ਇਹ ਤੋਂ ਬਾਅਦ ਵੀਡੀਓ ਵੈਰੀਫਿਕੇਸ਼ਨ ਬਾਰੇ ਵੀ ਤੁਹਾਨੂੰ ਦੱਸਾਂਗੇ। ਇੱਕੋ ਵੀਡੀਓ ਦੇ ਵਿੱਚ ਸਾਰੀ ਤੁਹਾਨੂੰ ਸੈਟਿੰਗ ਬਾਰੇ ਦੱਸਾਂਗੇ ਆਪਾਂ। ਠੀਕ ਹੈ ਜੀ। ਅਪਲੋਡ ਡਿਫਾਲਟ 'ਚ ਹੋ ਗਿਆ ਕੰਮ। ਹੁਣ ਇੱਥੇ ਆਪਾਂ ਚਲੇ ਗਏ, ਇੱਥੇ ਆਪਾਂ ਨੂੰ ਜਾ ਕੇ ਇੱਕ ਐਡਵਾਂਸ ਸੈਟਿੰਗ ਦੀ ਆਪਸ਼ਨ ਆ ਗਈ। ਠੀਕ ਹੈ ਜੀ। ਉੱਥੇ ਆਪਾਂ ਕੈਟਾਗਰੀ ਸਿਲੈਕਟ ਕਰਨੀ ਆ। ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਇੱਥੇ ਇੱਕ ਕੈਟਾਗਰੀ ਆ ਗਈ ਤੇ ਇੱਕ ਵੀਡੀਓ ਲੈਂਗੁਏਜ ਦੀ ਆਪਸ਼ਨ ਆ ਗਈ। ਆਪਾਂ ਪਹਿਲਾਂ ਕੈਟਾਗਰੀ ਸਿਲੈਕਟ ਕਰਾਂਗੇ ਕਿ ਸਾਡੀ ਵੀਡੀਓ ਦੀ ਕੈਟਾਗਰੀ ਕੀ ਹੈ। ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਾਫੀ ਕੈਟਾਗਰੀਆਂ ਨੇ। ਮੰਨ ਲਓ ਜੇ ਤੁਸੀਂ ਕੋਈ ਕਮੇਡੀ ਵੀਡੀਓ ਪਾ ਰਹੇ ਹੋ ਤਾਂ ਕਮੇਡੀ ਦੇ ਵਿੱਚ ਤੁਸੀਂ ਸਿਲੈਕਟ ਕਰੋਗੇ ਕੈਟਾਗਰੀ ਚੈਨਲ ਦੀ, ਕਿਉਂਕਿ ਕੈਟਾਗਰੀ ਸਿਲੈਕਟ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਕੈਟਾਗਰੀ ਤੋਂ ਬਿਨਾਂ ਤੁਹਾਡੀ ਵੀਡੀਓ ਨੂੰ YouTube recommend ਹੀ ਨਹੀਂ ਕਰ ਸਕਦਾ। ਜੇ ਤੁਹਾਡੀ ਕੈਟਾਗਰੀ ਨਾ ਸਿਲੈਕਟ ਹੋਊਗੀ ਫਿਰ ਤੁਹਾਨੂੰ YouTube ਵੀ ਕਨਫਿਊਜ਼ ਹੋ ਜਾਊਗਾ ਵੀ ਮੈਂ ਕਿਹੜੀ ਕੈਟਾਗਰੀ ਦੇ ਵਿੱਚ ਇਹਨੂੰ ਵੀਡੀਓ ਨੂੰ ਭੇਜਾਂ। ਠੀਕ ਹੈ ਜੀ। ਕੈਟਾਗਰੀ ਸਿਲੈਕਟ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਪਹਿਲਾਂ ਆਪਾਂ ਜਾਂ ਤੁਹਾਡੀ ਕਮੇਡੀ ਵੀਡੀਓ ਤੋਂ ਕਮੇਡੀ, ਐਜੂਕੇਸ਼ਨ, ਐਜੂਕੇਸ਼ਨ ਐਂਟਰਟੇਨ ਕਰ ਰਹੇ ਹੋ ਤਾਂ ਐਂਟਰਟੇਨਮੈਂਟ ਲਈ ਕਰ ਸਕਦੇ ਹੋ। ਮੰਨ ਲਓ ਜੇ ਤੁਸੀਂ ਕੋਈ ਵਾਇਰਲ ਵੀਡੀਓ ਪਾ ਰਹੇ ਹੋ, ਮੰਨ ਲਓ ਸੋਸ਼ਲ ਮੀਡੀਆ ਤੇ ਤੁਸੀਂ ਕੋਈ ਵਾਇਰਲ ਵੀਡੀਓ ਪਾਉਂਦੇ ਹੋ, ਨਿਊਜ਼ ਵਾਂਗ ਨਿਊਜ਼ ਦੇ ਰਹੇ ਹੋ, ਤਾਂ ਤੁਸੀਂ ਨਿਊਜ਼ ਐਂਡ ਪੋਲੀਟੀਸ਼ੀਅਨ ਇਹ ਸਿਲੈਕਟ ਕਰ ਸਕਦੇ ਹੋ। ਠੀਕ ਹੈ ਜੀ। ਜਾਂ ਇਹਦੇ 'ਚ ਤੁਸੀਂ ਐਜੂਕੇਸ਼ਨ ਵੀ ਸਿਲੈਕਟ ਕਰ ਸਕਦੇ ਹੋ। ਮੰਨ ਲਓ ਮੈਂ ਵਾਇਰਲ ਵੀਡੀਓ ਪਾ ਰਿਹਾ ਹਾਂ, ਠੀਕ ਹੈ, ਜਿੱਦਾਂ ਦਾ ਮੇਰਾ ਚੈਨਲ ਆ, ਮੰਨ ਲਓ ਪਹਿਲਾਂ ਵੀ ਤੁਸੀਂ ਮੇਰੇ ਚੈਨਲਾਂ ਬਾਰੇ ਜਾਣਦੇ ਹੋਵੋਗੇ ਕਿ ਮੈਂ ਪਹਿਲਾਂ ਮੇਰੇ 3 ਚੈਨਲ ਰਨ ਮੈਂ ਕਰ ਰਿਹਾ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਦੇਖਣਾ ਕੀ ਹੈ, ਆਪਣੀ ਵੀਡੀਓ ਦੀ ਲੈਂਗੁਏਜ ਸਿਲੈਕਟ ਕਰਨੀ ਹੈ ਜੀ। ਵੀਡੀਓ ਦੀ ਲੈਂਗੁਏਜ ਕਿ ਤੁਹਾਡੀ ਵੀਡੀਓ ਦੀ ਜਿਹੜੀ ਲੈਂਗੁਏਜ ਤੁਸੀਂ ਕਿਹੜੀ 'ਚ ਬਣਾ ਰਹੇ ਹੋ, ਪੰਜਾਬੀ, ਹਿੰਦੀ, ਅੰਗਰੇਜ਼ੀ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਨਾ, ਉਹਨੂੰ ਤੁਸੀਂ ਸਿਲੈਕਟ ਕਰ ਲਿਓ। ਹੁਣ ਜੀ ਆਪਾਂ ਜਾਣਾ ਹੈ ਆਪਣੀ ਭਾਸ਼ਾ ਦੇ ਵਿੱਚ। ਮੇਰੀ ਮਾਤਰ ਭਾਸ਼ਾ ਪੰਜਾਬੀ ਹੈ, ਮੈਂ ਪੰਜਾਬੀ ਬੋਲਦਾ, ਇਸ ਕਰਕੇ ਜੀ ਮੈਂ ਪੰਜਾਬੀ ਦੇ ਵਿੱਚ ਆਪਣੀ ਲੈਂਗੁਏਜ ਸਿਲੈਕਟ ਕਰੂੰਗਾ, ਪੰਜਾਬੀ ਦੇ ਵਿੱਚ ਹੀ ਵੀਡੀਓ ਬਣਾ ਰਿਹਾ। ਜੇ ਤੁਸੀਂ ਪੰਜਾਬੀ ਹੋ ਹਿੰਦੀ 'ਚ ਬਣਾ ਰਹੇ ਹੋ ਤਾਂ ਹਿੰਦੀ ਸਿਲੈਕਟ ਕਰ ਲਓ, ਕੋਈ ਵੱਡੀ ਗੱਲ ਨਹੀਂ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕਰ ਦੇਣਾ ਸੇਵ। ਹੁਣ ਜੀ ਇੱਥੇ ਇੱਕ ਬਹੁਤ ਵੱਡਾ ਪ੍ਰੋਸੈਸ ਜਿਹੜਾ ਆਪਣਾ ਰਹਿ ਗਿਆ। ਇਹ ਸਾਰਾ ਚੈਨਲ ਦੀ ਤੁਹਾਡੀ ਸੈਟਿੰਗ ਹੋ ਚੁੱਕੀ ਹੈ, ਸਿਰਫ ਇੱਕ ਲਾਸਟ ਸੈਟਿੰਗ ਰਹਿ ਗਈ ਜਿਹੜੀ ਤੁਸੀਂ ਕਰਨੀ ਹੈ। ਤੁਸੀਂ ਆਪਣੇ YouTube ਦੇ ਵਿੱਚ ਜਾਣਾਗਾ, YouTube ਦੇ ਵਿੱਚ ਜਾ ਕੇ ਤੁਹਾਡਾ ਚੈਨਲ ਖੁੱਲਿਆ ਵੀ ਆਹ ਦੇਖ ਸਕਦੇ, ਐਦਾਂ ਤੁਹਾਡਾ ਡੈਸ਼ਬੋਰਡ ਦਿਖਾਈ ਦੇਣਾ ਤੁਹਾਨੂੰ ਤੁਹਾਡੇ ਚੈਨਲ ਦਾ। ਠੀਕ ਹੈ ਜੀ। YouTube ਤੇ ਜਾ ਕੇ ਤੁਸੀਂ ਆਪਣਾ ਚੈਨਲ ਸਿਲੈਕਟ ਕਰ ਲਿਓ। ਚੈਨਲ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਜਾਣਾ ਪਲੱਸ ਦੇ ਸਿੰਬਲ ਤੇ।
ਠੀਕ ਹੈ ਜੀ। ਪਲੱਸ ਦੇ ਸਿੰਬਲ ਤੇ ਜਾ ਕੇ ਤੁਸੀਂ ਕਰਨੀ ਆ ਵੀਡੀਓ ਵੈਰੀਫਿਕੇਸ਼ਨ। ਇਹ ਵੀਡੀਓ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਤੁਹਾਡੀ ਆਇਡੈਂਟੀਟੀ ਜਿਹੜੀ ਇਹਨਾਂ ਨੂੰ ਪਤਾ ਲੱਗ ਜਾਂਦੀ ਵੀ ਤੁਸੀਂ ਰੀਅਲ ਹੋ, ਕਿਉਂਕਿ ਰੀਯੂਜ਼ ਦੀ ਜ਼ਿਆਦਾ ਸਮੱਸਿਆ, ਜਾਂ ਕੱਲ੍ਹ ਨੂੰ ਤੁਹਾਡਾ ਕੋਈ ਚੈਨਲ ਹੈਕ ਕਰੇ ਤਾਂ ਤੁਸੀਂ ਵੀਡੀਓ ਵੈਰੀਫਿਕੇਸ਼ਨ ਦੇ ਜ਼ਰੀਏ ਤੁਹਾਡੇ ਚੈਨਲ ਦਾ ਉਹਨਾਂ ਨੇ ਕਨਫਰਮ ਕਰ ਲੈਣਾ ਕਿ ਇਹ ਬੰਦੇ ਦਾ ਚੈਨਲ ਸੀਗਾ। ਠੀਕ ਹੈ ਜੀ। ਇਹ ਬਹੁਤ ਜ਼ਰੂਰੀ ਸੈਟਿੰਗਾਂ ਨੇ, ਇਹ ਤੋਂ ਬਿਨਾਂ ਤੁਹਾਡਾ ਚੈਨਲ ਗਰੋ ਹੀ ਨਹੀਂ ਕਰਨਾ। ਠੀਕ ਹੈ ਜੀ। ਹੁਣ ਆਪਾਂ ਇੱਕ ਲਾਸਟ ਜਿਹੜੀ ਰਹਿ ਗਈ, ਸਿਰਫ ਵੀਡੀਓ ਵੈਰੀਫਿਕੇਸ਼ਨ ਦੀ ਰਹਿ ਗਈ। ਵੀਡੀਓ ਵੈਰੀਫਿਕੇਸ਼ਨ ਦੀ ਆਪਾਂ ਕਰਕੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਚੈਨਲ ਆ ਉਹ ਰੈਡੀ ਹੋ ਚੁੱਕਿਆ। ਉਸ ਤੋਂ ਬਾਅਦ ਤੁਸੀਂ ਵੀਡੀਓ ਅਪਲੋਡ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਐਗਰੀ ਕਰ ਦੇਣਾ ਟਿਕ ਮਾਰ ਕਰਕੇ। ਜਦੋਂ ਇਦਾਂ ਦੀ ਆਪਸ਼ਨ ਆ ਗਈ, ਇਹਨੂੰ ਟਿਕ ਮਾਰ ਕਰ ਦੇਣਾ ਜੀ ਆਪਾਂ। ਵੀਡੀਓ ਖਾਸੀ ਲੰਮੀ ਹੋ ਰਹੀ ਹੈ, ਇਸ ਕਰਕੇ ਮੈਂ ਵੀ ਆਹ ਤੁਹਾਨੂੰ ਦੱਸ ਰਿਹਾ ਵੀ ਤੁਸੀਂ ਕਿੱਦਾਂ ਚਿਹਰਾ ਹਿਲਾਉਣਾ, ਕਿੱਦਾਂ ਤੁਸੀਂ ਕਰਨਾ। ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹਨ। ਉਸ ਤੋਂ ਬਾਅਦ ਤੁਸੀਂ ਨੈਕਸਟ ਕਰ ਦੇਣਾ ਜੀ। ਹੁਣ ਨੈਕਸਟ ਤੋਂ ਬਾਅਦ ਆਹ ਦੇਖ ਸਕਦੇ ਹੋ ਤੁਸੀਂ, ਮੇਰਾ ਚਿਹਰਾ ਇੱਥੇ ਵਿਖਾਈ ਦਊਗਾ ਜੀ। ਲਓ ਜੀ, ਆਹ ਦੇਖੋ ਜੀ ਤੁਸੀਂ, ਹੁਣ ਮੇਰੀ ਵੀਡੀਓ ਵੈਰੀਫਿਕੇਸ਼ਨ ਇੱਥੇ ਹੋ ਰਹੀ ਆ ਤੇ ਮੈਂ ਹੁਣ ਸਟਾਰਟ ਕਰ ਦਿੰਦਾ। ਉੱਪਰ ਕਰਨਾ ਕਹਿੰਦਾ। ਲਓ ਜੀ, ਆਪਣੀ ਜਿਹੜੀ ਵੀਡੀਓ ਵੈਰੀਫਿਕੇਸ਼ਨ ਸੀ ਇਹ ਹੋ ਗਈ। ਇਹ ਵੀਡੀਓ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ, ਇਹ ਤੋਂ ਬਿਨਾਂ ਤੁਹਾਡਾ ਚੈਨਲ ਗਰੋ ਹੀ ਨਹੀਂ ਕਰਨਾ। 24 ਘੰਟਿਆਂ ਦੇ ਵਿੱਚ ਇਹਨੇ ਅਨੇਬਲ ਕਰ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ ਮੈਂ ਕਿੱਦਾਂ ਦਾ ਇੰਟਰਫੇਸ ਤੁਹਾਡੇ ਕੋਲ ਵਿਖਾਈ ਦੇਣਾ। ਇੱਥੇ ਤੁਸੀਂ ਫੋਟੋਆਂ ਪਾ ਸਕਦੇ ਹੋ, ਫੋਟੋਆਂ ਦੇ ਨਾਲ ਵੀ ਤੁਹਾਨੂੰ ਬਹੁਤ ਸਾਰੇ ਸਬਸਕ੍ਰਾਈਬਰ ਮਿਲ ਜਾਣਗੇ। ਠੀਕ ਆ। ਉਸ ਤੋਂ ਬਾਅਦ ਸ਼ਾਰਟ ਵੀਡੀਓ ਪਾ ਸਕਦੇ ਹੋ ਤੁਸੀਂ, ਇਹ ਵੀ ਸਾਰਾ ਕੁਝ ਅਨੇਬਲ ਹੈ। ਤੁਸੀਂ ਲੌਂਗ ਵੀਡੀਓ ਪਾ ਸਕਦੇ ਹੋ, ਜੋ ਵੀ ਤੁਹਾਡੇ ਕੋਲੇ ਮੌਜੂਦ ਨੇ। ਮੰਨ ਲਓ ਮੈਂ ਲੌਂਗ ਵੀਡੀਓ ਬਣਾ ਕੇ ਰੱਖੀ ਬੈਠਾ, ਇੱਥੇ ਤੁਸੀਂ ਕੋਈ ਵੀ ਵੀਡੀਓ ਪਾਓਗੇ ਉਹ 100% ਗਰੰਟੀ ਹੈ ਕਿ ਉਹ ਵੀਡੀਓ ਨੇ ਚੱਲਣਾ ਹੀ ਚੱਲਣਾ। ਠੀਕ ਹੈ ਜੀ। ਇੱਦਾਂ ਜੇ ਤੁਸੀਂ YouTube channel ਬਣਾਓਗੇ ਨਾ, ਫਿਰ ਤੁਹਾਡਾ ਚੈਨਲ ਜ਼ਰੂਰ ਗਰੋ ਕਰੇਗਾ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਠੀਕ ਹੈ ਜੀ। ਇਹ ਇੱਕ ਸੌਖਾ ਤੇ ਇੱਕ ਸਿੰਪਲ ਤਰੀਕਾ ਸੀ, ਜਮਾਂ ਤੁਹਾਨੂੰ ਦੇਸੀ ਤਰੀਕੇ ਨਾਲ YouTube channel ਬਣਾਉਣਾ ਸਿਖਾਇਆ ਕਿ ਕਿੱਦਾਂ ਤੁਸੀਂ YouTube channel ਬਣਾਉਣਾ। ਜੇ ਤੁਸੀਂ ਇੱਦਾਂ YouTube channel ਬਣਾਓਗੇ ਤਾਂ 100% ਗਰੰਟੀ ਹੈ ਕਿ ਤੁਹਾਡਾ ਚੈਨਲ ਗਰੋ ਕਰੂਗਾ ਹੀ ਕਰੂ। ਸੋ ਦੋਸਤੋ, ਇਹ ਰਿਹਾ YouTube channel create ਕਰਨ ਦਾ ਤਰੀਕਾ। ਜੇ ਤੁਸੀਂ ਇਸ ਤਰੀਕੇ ਦੇ ਨਾਲ YouTube channel ਬਣਾਓਗੇ ਤਾਂ 100% ਗਰੰਟੀ ਹੈ ਕਿ ਤੁਸੀਂ YouTube ਤੇ ਗਰੋ ਕਰੋਗੇ ਹੀ ਕਰੋਗੇ। ਸੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿੱਦਾਂ ਵੀਡੀਓ ਕ੍ਰੀਏਟ ਕਰਨੀਆਂ ਨੇ, ਕਿੱਦਾਂ ਤੁਸੀਂ ਆਪਣੀ YouTube video ਦੇ ਵਾਸਤੇ ਥੰਬਨੇਲ ਕ੍ਰੀਏਟ ਕਰਨੀ ਹੈ, ਕਿੱਥੋਂ ਤੁਸੀਂ ਮਿਊਜ਼ਿਕ ਲੈਣਾ, ਕਿੱਦਾਂ ਤੁਸੀਂ ਵੌਇਸ ਓਵਰ ਕਰਨੀ ਆ, ਹਰ ਇੱਕ ਪੂਰੀ ਜਾਣਕਾਰੀ ਦੇਵਾਂਗੇ। ਸੋ ਦੋਸਤੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ।
ਸੋ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।